Rides it over the slips. Uh, it's uh, one bounce for four. So Jaiswal gets in on the act. Moves to ninety-five.
Scoring quickly as well, India.
Ramped. How far does it go?
ਇੱਕ ਮਾਈਕ ਸਰ ਨੂੰ ਵੀ ਦੇ ਦਿਓ ਜੀ।
Oh, it may be, just maybe.
Yes.
That is six. That is six, and that is a hundred. The fourth Test match century for a young man who arrived in Australia with a huge
ਜੀ
ਸਤਿ ਸ਼੍ਰੀ ਅਕਾਲ ਸਰ।
reputation.
Sir, ਮੈਂ ਗਗਨਦੀਪ ਕੌਰ, ਦਸੂਆ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਹਾਂ ਤੇ ਹੁਣ ਮੈਂ Panchkula.
Noise there on that occasion. It carries through to Carey, so Starc just opens the door for Australia.
sir, ਮੈਂ ਅੱਜ ਦੋ ਸਾਲ ਇੱਥੇ J E sub station P S T C L ਦੇ ਅੰਦਰ ਤੁਹਾਡੇ ਹੱਥੋਂ ਨਿਯੁਕਤੀ ਪੱਤਰ ਲਿਆ ਸੀ ਤੇ ਅੱਜ ਮੈਂ ਦੋ ਸਾਲ ਦੇ ਅੰਦਰ ਅੰਦਰ A E O T Electrical ਲਈ ਨਿਯੁਕਤੀ ਪੱਤਰ ਤੁਹਾਡੇ ਕੋਲੋਂ ਲੈਣ ਆਈ ਹਾਂ।
Slashes at it. Another boundary for Jaiswal. Looks like he's in a mood now to get rolling. Slashed hard, just over the top of the man that was there waiting. We talked about the fact that he was in about
ਦੂਜੀ ਨੌਕਰੀ ਹੋ ਗਈ ਮੈਡਮ।
ਹਾਂਜੀ, ਔਰ ਸਰ, ਇਹ ਤੁਹਾਡੀ ਸਰਕਾਰ ਦੇ ਅੰਡਰ ਹੀ ਹੋ ਪਾਇਆ ਹੈ।
fifteen off the rope, and it just flew over the head of Travis Head.
Sir, ਮੈਂ ਗੱਲ ਕਹੂੰਗੀ, ਤੁਸੀਂ ਪੰਜਾਬ ਚੋਂ ਬਾਹਰ ਜਾਣ ਦੀ ਲਹਿਰ ਰੋਕ ਦਿੱਤੀ ਸਰ, ਇਹ ਬਹੁਤ ਵੱਡੀ ਗੱਲ।
He just hasn't hit on the money.
Brilliant. And it's a shot you will see
ਪਰਮਾਤਮਾ,
sir, ਤੁਸੀਂ ਕਿਹਾ C Har ਬੱਚਾ ਆਪਣੀ Qualification ਦੇ ਅਕੋਰਡਿੰਗ ਜੌਬ
very, very often from Yashasvi Jaiswal against the off-spinner.
From the Langer stand end.
ਲਏਗਾ ਤੇ ਅੱਜ ਮੈਂ ਬੜੇ ਮਾਣ ਨਾਲ ਕਹਿਣਾ ਚਾਹੂੰਗੀ ਕਿ ਮੈਂ BTech MTech holder ਅੱਜ ਆਪਣੀ ਐਸਡੀਓ ਦੀ ਪੋਸਟ ਲਈ ਇੱਥੇ ਨਿਯੁਕਤੀ ਪੱਤਰ ਲੈਣ ਆਈ।
Ooh, met with the full blade, the flashing blade of Jaiswal, who goes to a hundred and forty-one.
ਵਾਹ ਵਾਹ, ਮੁਬਾਰਕਾਂ, ਬਹੁਤ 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 ਮੁਬਾਰਕਾਂ।
ਅ, ਮੈਂ ਥੋੜੀ ਇੱਕ ਅ, ਵਾਪਰਾ ਜੀ ਉਹ ਮੇਰੇ ਨਾਲ ਘਟੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਰ, ਮੈਂ ਮੀਡੀਆ ਨਾਲ ਸਾਡੀ ਇੰਟਰੈਕਸ਼ਨ ਹੋ ਰਹੀ ਸੀ ਤੇ ਸਾਡੇ ਵਿੱਚੋਂ ਹੀ ਨੇ ਲਵਪ੍ਰੀਤ ਬਰਾੜ ਏਐਲਐਮ, ਮੈਂ ਫਸਟ ਟਾਈਮ ਮਿਲੀ ਉਹਨਾਂ ਨੂੰ ਤੇ ਜਦੋਂ ਮੈਂ ਦੱਸਿਆ ਕਿ ਮੈਂ ਗੇਟ ਕੁਆਲੀਫਾਈ ਕਰਕੇ ਐਸਡੀਓ ਦੀ ਭਰਤੀ ਅ, ਹੋਣ ਜਾ ਰਹੀ ਹੈ ਮੇਰੀ, ਤੇ ਸਰ ਉਹ ਡਿਪਲੋਮਾ ਹੋਲਡਰ ਨੇ, ਉਹਨਾਂ ਨੇ ਕਿਹਾ, ਮੈਮ, ਤੁਸੀਂ ਮੈਨੂੰ ਦੱਸੋਗੇ ਗੇਟ ਕਿੱਦਾਂ ਕੁਆਲੀਫਾਈ ਕਰਨਾ ਹੈ? ਮੈਂ ਬੀਟੈਕ ਕਰੂੰਗਾ ਤੇ ਮੈਂ ਗੇਟ ਦੇ ਕੇ ਮੈਂ ਏਈਓਟੀ ਵਿੱਚ ਲੱਗਣਾ ਚਾਹਾਂਗਾ। ਸਰ, ਇਹ ਸੋਚ ਬਦਲਤੀ ਤੁਸੀਂ, ਇਹ ਬਹੁਤ ਵੱਡੀ ਗੱਲ ਹੈ। ਐਂਡ ਹਾਂਜੀ ਸਰ, ਸਰ ਮੈਂ ਅ, ਹਾਂਜੀ ਹਾਂਜੀ ਸਰ, ਮੈਂ ਪੰਜ ਸੌ ਪਲੱਸ ਸਟੂਡੈਂਟਸ ਨੂੰ ਮੈਂਟਰਸ਼ਿਪ ਦੇ ਚੁੱਕੀ ਹਾਂ, ਟੀਚਿੰਗ 'ਚ ਰਹਿ ਚੁੱਕੀ ਹਾਂ ਸਰ ਮੈਂ, ਤੇ ਇਹ ਮੇਰਾ ਇੱਕ ਸੁਪਨਾ ਵੀ ਰਹੇਗਾ ਇੱਥੇ ਜਿੰਨੇ ਵੀ ਬੱਚੇ ਜਾਂ ਜਿਨ੍ਹਾਂ ਦੀ ਅਸੀਂ ਹੈਲਪ ਕਰ ਪਾਈਏ, ਅ, ਮੈਂ ਬਹੁਤ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਮੰਨਾਂਗੀ ਇਸ ਚੀਜ਼ 'ਚ।
ਦੱਸ ਦਿਓ ਉਹਨੂੰ। ਹਾਂ, ਉਹਨੂੰ ਦੱਸ ਦਿਓ।
ਸਰ, ਮੈਂ ਸੀਐਮਡੀ ਸਰ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਲਾਸਟ ਈਅਰ ਇੱਕ ਸੌ ਪੱਚੀ ਐਸਡੀਓਜ਼ ਦੀ ਭਰਤੀਆਂ ਆਈਆਂ, ਉਹਦੇ ਬਾਅਦ ਅਗਲੇ ਹੀ ਸਾਲ ਸਰ, ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਹੈ, ਸੌ ਭਰਤੀਆਂ ਹੋਰ ਏਈਓਟੀ ਦੇ ਵਿੱਚ। ਐਂਡ ਸਰ, ਇਹ ਤੁਹਾਡੀ ਜਿਹੜੀ ਵਿਜ਼ਨ ਹੈ ਆਮ ਆਦਮੀ ਪਾਰਟੀ ਸਰਕਾਰ ਦੀ, ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੌਬ ਲੈਣੀ ਤੇ ਪੰਜਾਬ ਦੇ ਵਿੱਚ ਰਹਿ ਕੇ ਜੌਬ ਕਰਨੀ, ਸਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ, ਮੇਰਾ ਪਰਿਵਾਰ ਹਮੇਸ਼ਾ ਤੁਹਾਡੇ ਲਈ ਸ਼ੁਕਰਗੁਜ਼ਾਰ ਰਵਾਂਗੇ ਤੇ ਮੈਂ ਵਾਹਿਗੁਰੂ ਜੀ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
And sir, wish you for your great health, ਕਿਉਂਕਿ ਸਾਨੂੰ ਤੁਹਾਡੀ ਲੀਡਰਸ਼ਿਪ ਦੀ ਬਹੁਤ ਲੋੜ ਹੈ ਔਰ ਜਿੱਦਾਂ ਤੁਸੀਂ ਹੱਸਦੇ ਹੋਏ ਇੰਨਾ ਪ੍ਰੈਸ਼ਰ ਝੇਲ ਲੈਂਦੇ ਹੋ, ਅਸੀਂ ਚਾਹੁੰਦੇ ਹਾਂ ਤੁਸੀਂ ਇਹੀ ਸਾਡੇ ਸਿਰ ਤੇ ਹੱਥ ਰੱਖੋ ਔਰ ਅਸੀਂ ਵੀ ਇਸ ਜੌਬ ਦੇ ਵਿੱਚ ਵਧੀਆ ਕੰਮ ਕਰ ਪਾਈਏ। Thank you sir and thank you C M D sir, it means a lot.
Good luck, good luck.
Thank you.
Sukhchain Kaur ji.
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੁਖਚੈਨ ਕੌਰ ਹੈ, ਮੈਂ ਸ਼ਹਿਰ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ। ਸਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਨੂੰ ਇੱਕ ਨਵੀਂ ਉਮੀਦ ਆਈ ਕਿ ਜਿਹੜੀ ਸਰਕਾਰ ਲੋਕਾਂ ਦੀ ਭਲਾਈ ਲਈ ਕੰਮ ਕਰੇਗੀ, ਤੇ ਇਹ ਸਰਕਾਰ ਸਰ ਪੂਰੀ ਸਾਡੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ। ਸਾਡੇ ਲਈ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਲਿਆ ਰਹੀ ਹੈ ਜੋ ਮਤਲਬ ਪਹਿਲੀ ਸਰਕਾਰ 'ਚ ਅਸੀਂ ਸੋਚ ਵੀ ਨਹੀਂ ਸਕਦੇ ਸੀ, ਤੇ ਕਿੰਨੇ ਰੁਜ਼ਗਾਰ ਦੇ ਮੌਕੇ, ਉਸੇ ਮੌਕੇ ਦੇ ਅੱਜ ਅਸੀਂ ਲਗਭਗ ਤੇਰਾਂ ਸੌ ਕੈਂਡੀਡੇਟ ਜਿਹੜੇ ਆ ਭਾਗੀਦਾਰ ਬਣ ਰਹੇ ਆ। ਇਹਦੇ ਲਈ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਸਰ ਮੈਨੂੰ ਪੂਰੀ ਉਮੀਦ ਹੈ ਕਿ ਭਵਿੱਖ ਦੇ ਵਿੱਚ ਵੀ ਤੁਸੀਂ ਇੱਦਾਂ ਹੀ ਸਾਡੇ ਵਰਗੇ ਨੌਜਵਾਨ ਨੂੰ, ਜਿਹੜਾ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਦਿਓਗੇ। ਤੇ ਜੋ ਜਿੱਦਾਂ ਮੈਮ ਨੇ ਕਿਹਾ ਕਿ ਬੱਚੇ ਬਾਹਰ ਨੂੰ ਭੱਜਦੇ ਆ ਜਿਹੜੇ, ਉਹ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦੇ ਮੌਕੇ ਜੇ ਸਾਨੂੰ ਮਿਲਦੇ ਰਹਿਣਗੇ ਤਾਂ ਉਹ ਬਾਹਰ ਜਾਣ ਦੀ ਸੋਚਣਗੇ। ਤੇ ਸਰ ਮੈਨੂੰ ਸਰਕਾਰ ਤੋਂ ਪੂਰੀ ਉਮੀਦ ਹੈ ਕਿ ਇਹ ਇਸ ਪੁਆਇੰਟ ਆਫ View ਤੋਂ ਕਿ ਨੌਜਵਾਨ ਸਾਡਾ ਪੰਜਾਬ ਦਾ ਯੂਥ ਜਿਹੜਾ ਪੰਜਾਬ 'ਚ ਰਹਿ ਕੇ ਪੰਜਾਬ ਨੂੰ ਸਰਵ ਕਰੇ, ਇਹ ਪੰਜਾਬ ਦੀ ਬੈਟਰਮੈਂਟ ਦੇ ਲਈ I think ਇਸ ਤੋਂ ਵਧੀਆ ਕੁਝ ਹੋਰ ਨਹੀਂ ਹੋ ਸਕਦਾ। ਤੇ ਸਰ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੱਦਾਂ ਦੇ ਮੌਕੇ ਦੇਣ ਲਈ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਸਰਵ ਕਰ ਸਕੀਏ।
ਤੁਹਾਡੀ ਮਿਹਨਤ, ਤੁਹਾਡੀ ਮਿਹਨਤ ਹੈ ਸੁਖਚੈਨ ਕੌਰ ਜੀ।
Sir Thank you sir.
ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ।
Sir
ਮੇਰਾ ਤਾਂ ਨਾਂ ਹੀ ਲੱਗੀ ਜਾਂਦਾ, ਮਿਹਨਤਾਂ ਤੁਹਾਡੀਆਂ ਨੇ ਅਸਲ 'ਚ।
ਸਰ ਜਰਨੈਲ ਤਕੜਾ ਹੋਵੇ, ਫੌਜਾਂ ਆਪੇ ਤਕੜੀਆਂ ਹੋ ਜਾਂਦੀਆਂ ਨੇਗੀਆਂ। ਜਰਨੈਲ ਜਿਹੜਾ ਸਰ ਲੀਡਰ ਜਦੋਂ ਜਿੱਧਰ ਨੂੰ ਲੈ ਕੇ ਜਾਂਦਾ ਸਰ, ਇੱਕ ਲੜਾਈ ਉਧਰ ਨੂੰ ਜਾਂਦੀ ਆ। ਸਾਡਾ ਜਦੋਂ ਲੀਡਰ ਸਾਨੂੰ ਸਾਨੂੰ ਸਰਵ ਕਰਨ ਦੀ ਇੱਕ ਜਿਹੜੀ ਡਾਇਰੈਕਸ਼ਨ ਦੇ ਰਿਹਾ, ਤਾਂ ਸਰ ਅਸੀਂ ਉਹਨਾਂ ਦੀ ਡਾਇਰੈਕਸ਼ਨ ਤੇ ਚੱਲਾਂਗੇ।
Good luck.
ਤੇ ਮੈਨੂੰ ਲੱਗਦਾ ਕਿ ਸਾਨੂੰ ਪੰਜਾਬ ਨੂੰ ਇੱਕ ਬਹੁਤ ਵਧੀਆ ਲੀਡਰ ਮਿਲਿਆ, ਤੇ ਇਸ ਲੀਡਰ ਤੋਂ ਸਾਨੂੰ ਹਮੇਸ਼ਾ ਇੱਕ ਚੰਗੀ ਉਮੀਦ ਰਹੇਗੀ। ਤੇ ਲੀਡਰ ਵੀ ਮੈਨੂੰ ਲੱਗਦਾ ਸਾਡੀਆਂ ਉਮੀਦਾਂ ਤੇ ਪੂਰਾ ਹੀ ਖਰਾ ਉਤਰਦਾ ਹੈ ਸਰ।
ਉਹ ਹੈ ਵੀ ਸੰਗਰੂਰ ਦਾ ਹੀ ਹੈ।
ਹਾਂਜੀ ਸਰ, ਸਾਡਾ ਜ਼ਿਲ੍ਹਾ ਸੰਗਰੂਰ ਸਰ। ਤੇ thank you so much sir, ਬਹੁਤ ਬਹੁਤ ਧੰਨਵਾਦ sir.
ਓਕੇ, ਗੁੱਡ ਗੁੱਡ ਲੱਕ, ਵਧਾਈਆਂ, ਬਹੁਤ ਬਹੁਤ ਵਧਾਈਆਂ, ਬਹੁਤ।
Thank you sir, thank you so much.
Jaspreet Kaur ji.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਜਸਪ੍ਰੀਤ ਕੌਰ, ਮੈਂ ਪਿੰਡ ਖੋਖਰ ਕਲਾਂ ਤੋਂ ਜੀ, ਜ਼ਿਲ੍ਹਾ ਸੰਗਰੂਰ ਦੀ ਹਾਂ ਜੀ। ਮੈਂ ਏ ਐਲ ਐਮ ਦੀ ਭਰਤੀ ਲਈ ਅੱਜ ਨਿਯੁਕਤੀ ਪੱਤਰ ਲੈਣ ਆਈ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ ਬਹੁਤ ਟਾਈਮ ਤੋਂ ਟਰਾਈ ਕਰ ਰਹੀ ਸੀਗੀ।
ਗੋਬਿੰਦਗੜ੍ਹ ਖੋਖਰ।
ਹਾਂਜੀ ਸਰ, ਜਿੱਥੇ ਤੁਹਾਡੀ ਭੂਆ ਜੀ,
ਹਾਂ,
ਉਹਨਾਂ ਦੇ ਘਰਾਂ 'ਚੋਂ ਹੀ ਹੈ ਜੀ।
ਅੱਛਾ, ਮੈਂ ਗਰਮੀਆਂ ਦੀਆਂ ਛੁੱਟੀਆਂ 'ਚ ਮੈਂ ਜਾਂਦਾ ਰਿਹਾ।
ਹਾਂਜੀ ਸਰ। ਹਾਂਜੀ ਸਰ, ਉਦੋਂ ਅਸੀਂ ਉੱਥੇ ਹੀ ਸੀਗੇ, ਰੋਟੀ ਬਣਾ ਰਹੇ ਸੀ ਜਦੋਂ ਤੁਸੀਂ ਆਏ ਸਰ। ਉਹਨਾਂ ਨੇ ਮੈਨੂੰ ਕਿਹਾ ਵੀ ਸੀਗਾ ਵੀ ਤੁਸੀਂ ਜ਼ਰੂਰ ਕਿਹੋ, ਵੀ ਦੱਸਿਆ ਸੀਗਾ ਵੀ ਅੱਜ ਆਉਣਗੇ ਜੀ ਸਰ, ਵੀ ਵੀ ਅਸੀਂ ਉੱਥੋਂ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਮੈਂ ਬਹੁਤ ਟਾਈਮ ਦਾ ਸੁਪਨਾ ਸੀ ਜੋ ਅੱਜ ਪੂਰਾ ਹੋਇਆ ਜੀ। ਸਾਡੇ ਸਾਰੇ ਪਰਿਵਾਰ ਵੱਲੋਂ ਹੀ ਬਹੁਤ ਬਹੁਤ thank you.
ਬਹੁਤ ਮੁਬਾਰਕਾਂ ਜਸਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ।
ਇਹਨਾਂ ਤੋਂ ਬਾਅਦ ਗੁਰਵਿੰਦਰ ਸਿੰਘ।
ਪਾਸ ਕਰ ਦਿਓ ਜੀ ਮਾਈਕ।
ਉਹ ਪਿੱਛੇ ਹੈਗਾ ਮਾਈਕ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੈਂ ਗੁਰਵਿੰਦਰ ਸਿੰਘ, ਫਾਦਰ ਨੇਮ ਸਰਦਾਰ।
ਦੂਜਾ ਮਾਈਕ ਲੈ ਲਓ ਨਾ, ਉਹ ਜਿਹੜਾ ਪਿੱਛੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੈਂ ਗੁਰਵਿੰਦਰ ਸਿੰਘ, ਫਾਦਰ ਨੇਮ ਸਰਦਾਰ ਗੁਰਨਾਮ ਸਿੰਘ ਸਰ, ਨੰਗਲਦਿਆਲ ਸਿੰਘ ਪਿੰਡ ਜੰਡਿਆਲਾ ਗੁਰੂ ਹਲਕਾ ਤੋਂ ਆਇਆ ਹਾਂ ਮੈਂ ਸਰ।
ਜੀ।
ਹੈਲੋ,
ਥੋੜਾ ਨੇੜੇ ਕਰ ਲਓ ਮਾਈਕ,
ਨੇੜੇ ਕਰਕੇ ਬੋਲ।
ਹਾਂਜੀ, ਜੰਡਿਆਲਾ ਗੁਰੂ ਹਲਕੇ ਤੋਂ ਆਇਆ ਹਾਂ ਸਰ ਮੈਂ।
ਮਾਈਕ ਨੇੜੇ ਕਰ ਲਓ ਥੋੜਾ।
ਹੈਲੋ, ਮੈਂ ਜੰਡਿਆਲਾ ਗੁਰੂ ਹਲਕੇ ਤੋਂ ਆਇਆ ਹਾਂ ਸਰ।
ਹਾਂ ਹੂੰ,
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦਾ, ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ, ਈਟੀਓ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਰ। ਇਹ ਮੈਂ ਦਿਲੋਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਸਰ, ਮੈਂ ਬਹੁਤ ਮਤਲਬ ਗਰੀਬ ਗਰੀਬ ਪਰਿਵਾਰ ਤੋਂ ਆਇਆ ਹਾਂ ਸਰ। ਮੇਰੇ ਪਰਿਵਾਰ 'ਚ ਪਹਿਲੀ ਵਾਰੀ ਨੌਕਰੀ ਮਿਲਣ ਜਾ ਰਹੀ ਹੈ। ਪਹਿਲੀ ਵਾਰੀ ਮੈਂ ਬੋਲ ਰਿਹਾ ਸਟੇਜ ਦੇ ਉੱਪਰ, ਥੋੜ੍ਹਾ ਜਿਹਾ ਮੈਨੂੰ ਕੰਫਰਟੇਬਲ ਜਿਹਾ ਮਹਿਸੂਸ ਨਹੀਂ ਹੋ ਰਿਹਾ।
ਕੋਈ ਨਹੀਂ, ਕੋਈ ਨਹੀਂ, ਨਹੀਂ ਬੋਲਣਾ ਬੋਲਣਾ ਕੋਈ ਨਹੀਂ, ਏਦਾਂ ਹੀ ਏਦਾਂ ਹੀ ਹੋ ਜਾਂਦਾ ਹੁੰਦਾ ਹੌਲੀ ਹੌਲੀ confidence ਆ।
Thank thank you sir, thank you, thank you sir. ਮੈਂ ਹਰਭਜਨ ਸਿੰਘ ਈਟੀਓ ਸਾਹਿਬ ਦੇ ਹਲਕੇ ਤੋਂ ਵੀ ਆਇਆ ਤੇ ਸਰ ਬਹੁਤ ਜ਼ਿਆਦਾ ਵਿਕਾਸ ਕਰਾਇਆ ਸਰ ਇਹਨਾਂ ਨੇ ਸਾਡੇ ਹਲਕੇ ਦਾ। Thank you sir,
ਬਹੁਤ ਬਹੁਤ ਧੰਨਵਾਦ।
thank you sir, thank you sir,
Thank you Gurvinder, thank you. ਮੁਬਾਰਕਾਂ ਬਹੁਤ ਬਹੁਤ ਪਰਿਵਾਰ ਨੂੰ।
thank you, thank you sir.
Rojal Rani ji,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
सर, मेरा नाम रोजल है एंड मैं बठिंडा से बिलोंग करती हूँ। आज मेरी P S P C L में क्लर्क की पोस्टिंग हुई है और पिछले साल मेरी सिस्टर की भी गवर्नमेंट जॉब लगी है एंड मैं आपका बहुत बहुत thank you करती हूँ, क्योंकि काफ़ी एफर्ट्स एफर्ट्स आपके भी हैं। अगर हमने एग्जाम में मेहनत किया तो आपने वैकेंसीज निकालने में की है।
ਹੂੰ, so nice of you, so nice of you, thank you, thank you
Thank you so much sir.
Parvinder Singh ji.
Good evening, sir.
ਜੀ।
My name is Parvinder Singh. I belong to Faridkot. Now I am going to join.
Punjabi ਬੋਲ ਲਾ, ਕੋਈ ਚੱਕਰ ਨਹੀਂ।
Sir, ਹੁਣ ਮੈਂ ਐਜ਼ ਅ ਕਲਰਕ ਜੁਆਇਨ ਕਰ ਰਿਹਾ P S P C L ਦੇ ਵਿੱਚ।
ਹਾਂ, ਕਿੰਨਾ ਸੋਹਣੀ ਪੰਜਾਬੀ ਬੋਲਦਾ ਨੇ।
ਸਰ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ, ਤੁਹਾਡੀ ਵਜ੍ਹਾ ਨਾਲ ਸਾਨੂੰ ਨੌਕਰੀ ਮਿਲੀ। ਵਕ- ਅ, ਪਿਛਲੇ ਕਾਫੀ ਸਾਲਾਂ ਤੋਂ ਵੈਕੈਂਸੀਜ਼ ਬਹੁਤ ਘੱਟ ਨਿਕਲ ਰਹੀਆਂ ਸੀ, ਲੇਕਿਨ ਤੁਹਾਡੇ ਗਵਰਨਮੈਂਟ ਦੇ ਅੰਡਰ ਬਹੁਤ ਵੈਕੈਂਸੀਜ਼ ਨਿਕਲੀਆਂ ਤੇ ਤੁਹਾਡੀ ਗਵਰਨਮੈਂਟ ਬਹੁਤ ਪੰਕਚੁਅਲਿਟੀ ਹੈ, ਮਤਲਬ ਵਿਦ ਇਨ ਟਾਈਮ ਪੀਰੀਅਡ ਸਾਰੇ ਰਿਕਰੂਟਮੈਂਟਸ ਕੰਪਲੀਟ ਹੋਈਆਂ। ਅ, ਤੇ ਇੱਕ ਵਾਰੀ ਫਿਰ ਸਾਰੇ ਵੱਲੋਂ ਬਹੁਤ ਬਹੁਤ thank you, thank you.
ਬਹੁਤ ਬਹੁਤ thank you, thank you, thank you.
ਤੇ ਆਖਰ ਦੇ ਵਿੱਚ ਨੇ ਜੀ ਰਾਹੁਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਰਾਹੁਲ ਸ਼ਰਮਾ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ। ਮੈਂ ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ,
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ। ਇਟਲੀ ਸੀ ਸਰ, ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ ਹੈਂ?
ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ,
ਮੈਂ ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ੍ਹ ਹੀ ਆਇਆ ਹਲੇ ਮੈਂ ਚੰਡੀਗੜ੍ਹ। ਹਾਂ ਹਾਂਜੀ ਸਰ, ਦਿੱਲੀ ਤੋਂ ਸਿੱਧਾ ਸਿੱਧਾ ਚੰਡੀਗੜ੍ਹ ਹੀ ਆਇਆ ਸਰ ਮੈਂ।
ਕਮਾਲ, ਵਾਹ ਵਾਹ,
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਤਾਂ ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ, ਮੇਰੇ ਤੇ ਮੇਰੇ ਪਰਿਵਾਰ ਵੱਲੋਂ।
ਬਹੁਤ ਮਿਹਰਬਾਨੀ।
Thank you sir, ਬਹੁਤ ਬਹੁਤ ਸ਼ੁਕਰੀਆ।
Good luck, good luck.
ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਨਿਯੁਕਤੀ ਪੱਤਰਾਂ ਦੀ ਵੰਡ ਹੋਏਗੀ। ਸਾਰੇ ਕੈਂਡੀਡੇਟਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਟੇਜ ਦੇ ਖੱਬੇ ਪਾਸੇ ਛੇਤੀ ਤੋਂ ਛੇਤੀ ਲਾਈਨ ਅਪ ਹੋ ਜਾਣ। ਮੁੱਖ ਮਹਿਮਾਨ ਜੀ ਬਿਜਲੀ ਵਿਭਾਗ ਦੇ ਤੇਰਾਂ ਸੌ ਗਿਆਰਾਂ ਨੌਜਵਾਨਾਂ ਨੂੰ ਅੱਜ ਆਪਣੇ ਕਰ ਕਮਲਾਂ ਦੇ ਨਾਲ ਨਿਯੁਕਤੀ ਪੱਤਰ ਦੇਣਗੇ। ਸਭ ਤੋਂ ਪਹਿਲਾਂ ਹੈ ਜੀ ਸੁਖਚੈਨ ਕੌਰ, ਗੁਲਸ਼ਨਦੀਪ ਸਿੰਘ। ਚਲੋ ਗੁਲਸ਼ਨਦੀਪ ਸਿੰਘ। ਇਹਨਾਂ ਤੋਂ ਬਾਅਦ ਅਰਸ਼ਦੀਪ ਸਿੰਘ ਬੱਗਾ, ਅਰਸ਼ਦੀਪ ਸਿੰਘ ਬੱਗਾ, ਪ੍ਰਿੰਸ ਕੁਮਾਰ ਬਾਂਸਲ। ਇਹਨਾਂ ਤੋਂ ਬਾਅਦ ਪ੍ਰਿੰਸ ਕੁਮਾਰ ਬਾਂਸਲ, ਨਵਦੀਪ ਕੌਰ, ਨਵਪ੍ਰੀਤ ਕੌਰ, ਨਵਪ੍ਰੀਤ ਕੌਰ, ਰਾਜਵੀਰ ਸਿੰਘ, ਜਸਪ੍ਰੀਤ ਕੌਰ, ਜਸਪ੍ਰੀਤ ਕੌਰ, ਰਵਿੰਦਰ ਸਿੰਘ, ਰਵਿੰਦਰ ਸਿੰਘ। ਇਹਨਾਂ ਤੋਂ ਬਾਅਦ ਰਾਕੇਸ਼ ਕੁਮਾਰ, ਰਾਕੇਸ਼ ਕੁਮਾਰ। ਇਹਨਾਂ ਤੋਂ ਬਾਅਦ ਗੁਰਵਿੰਦਰ ਸਿੰਘ, ਬਬੀਤਾ, ਰਣਜੀਤ ਸਿੰਘ। ਇਹਨਾਂ ਤੋਂ ਬਾਅਦ ਬਬੀਤਾ, ਅਜੇ ਕੁਮਾਰ, Ajay Kumar, Lovepreet Singh, Lovepreet Singh, Riya Gupta, Riya Gupta ਤੇ ਆਖਰੀ ਕੈਂਡੀਡੇਟ ਹੈ ਜੀ ਰਾਹੁਲ ਸ਼ਰਮਾ। ਸਾਰੇ ਹੀ ਉਮੀਦਵਾਰਾਂ ਦੀ ਇੱਕ ਗਰੁੱਪ ਫੋਟੋ ਮੁੱਖ ਮਹਿਮਾਨ ਜੀ ਨਾਲ ਹੋਏਗੀ। ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਸੈਂਟਰ 'ਚ ਆ ਜਾਣ ਕਿਰਪਾ ਕਰਕੇ, ਦੋ ਲਾਈਨਾਂ ਬਣਾ ਲਿਓ ਜੀ। ਮੁੱਖ ਮਹਿਮਾਨ ਜੀ ਨਾਲ ਇੱਕ ਯਾਦਗਾਰੀ ਫੋਟੋ ਹੋਏਗੀ। ਇਹ ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਪਿਛਲੇ ਲਗਭਗ ਢਾਈ ਸਾਲਾਂ ਦੇ ਵਕਤ ਵਿੱਚ ਸੂਬੇ ਦੇ ਲਗਭਗ ਉਣੰਜਾ ਹਜ਼ਾਰ ਯੋਗ ਉਮੀਦਵਾਰਾਂ ਨੂੰ ਪਾਰਦਰਸ਼ੀ ਢੰਗ ਦੇ ਨਾਲ ਸਰਕਾਰੀ ਨੌਕਰੀਆਂ ਮਿਲੀਆਂ ਨੇ। ਜ਼ੋਰਦਾਰ ਤਾੜੀਆਂ। ਬਹੁਤ ਬਹੁਤ ਧੰਨਵਾਦ ਸਰ। ਸਾਰੇ ਉਮੀਦਵਾਰ ਆਪੋ ਆਪਣੀਆਂ ਸੀਟਾਂ ਗ੍ਰਹਿਣ ਕਰ ਲੈਣ। ਹੁਣ ਮੈਂ ਬਹੁਤ ਹੀ ਸਤਿਕਾਰ ਦੇ ਨਾਲ ਅੱਜ ਦੇ ਮੁੱਖ ਮਹਿਮਾਨ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਅਤੇ ਨਵ ਨਿਯੁਕਤ ਨੌਜਵਾਨਾਂ ਨੂੰ ਅਸ਼ੀਰਵਾਦ ਦੇਣ।
ਅੱਜ ਦੇ ਇਸ ਬਹੁਤ ਹੀ ਭਾਗਾਂ ਭਰੇ ਦਿਨ ਤੇ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਰੋਜ਼ਗਾਰ ਤੇ ਲੱਗੇ ਨੇ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਵਧਾਈਆਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਿਜਲੀ ਮੰਤਰੀ ਜੋ ਕਿ ਜੰਡਿਆਲਾ ਗੁਰੂ ਹਲਕੇ ਤੋਂ ਐਮ ਐਲ ਏ ਨੇ, ਹਰਭਜਨ ਸਿੰਘ ਜੀ, ਸਾਡੇ ਬਲਦੇਵ ਸਿੰਘ ਸਰਾਂ ਜੀ ਜਿਹੜੇ ਸੀ ਐਮ ਡੀ ਨੇ ਬਿਜਲੀ ਬੋਰਡ ਦੇ, ਰਾਹੁਲ ਤਿਵਾੜੀ ਜੀ ਜਿਹੜੇ ਸੈਕਟਰੀ ਨੇ ਬਿਜਲੀ ਬੋਰਡ ਦੇ, ਸਾਡੇ ਸੁਰ ਸਿੰਘ ਵਾਲਾ ਜਿਹੜੇ ਕਿ ਚੇਅਰਮੈਨ ਨੇ, ਮੈਂਬਰ ਨੇ, ਡਾਇਰੈਕਟਰ ਨੇ, ਔਰ ਬਿਜਲੀ ਬੋਰਡ ਦੇ ਸਾਰੇ ਜਿੰਨੇ ਵੀ ਅਧਿਕਾਰੀ ਇੱਥੇ ਬੈਠੇ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਵੀ ਦਿੰਦਾ, ਤੁਹਾਡੇ ਪਰਿਵਾਰ 'ਚ ਵਾਧਾ ਹੋਇਆ। ਗੱਲ ਇਹ ਨਹੀਂ ਹੈਗੀ ਕਿ ਮੈਂ ਕੋਈ ਅਹਿਸਾਨ ਕਰ ਰਿਹਾ ਤੁਹਾਡੇ ਤੇ, ਤੁਸੀਂ ਡਿਜ਼ਰਵ ਕਰਦੇ ਹੋ, ਤੁਸੀਂ ਬਹੁਤ ਸਾਲਾਂ ਤੋਂ ਡਿਜ਼ਰਵ ਕਰਦੇ ਸੀ, ਬੜੀ ਦੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ ਇਹ ਨੌਕਰੀਆਂ। ਕਈ ਤਾਂ ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ ਜੀ। ਅਸੀਂ ਉਮਰ ਦੀ ਹੱਦ ਵਧਾ ਰਹੇ ਹਾਂ ਹੁਣ ਉਹਨਾਂ ਵਾਸਤੇ ਵੀ ਇਹਨਾਂ ਦਾ ਕੀ ਕਸੂਰ ਹੈ, ਵੀ ਕਿਸੇ ਨੇ ਕੁਝ ਸੋਚਿਆ ਹੀ ਨਹੀਂ ਜੀ। ਜਿਹੜਾ ਆਉਂਦਾ ਸੀ ਆਪਦੇ ਧੀਆਂ ਪੁੱਤਾਂ ਬਾਰੇ ਸੋਚਦਾ ਸੀ, ਲੋਕਾਂ ਬਾਰੇ ਤਾਂ ਸੋਚਿਆ ਨਹੀਂ ਉਹਨਾਂ ਨੇ। ਚੁੱਲ੍ਹੇ ਬੁਝਾ ਤੇ ਸੱਥਾਂ ਚੋਂ ਰੌਣਕਾਂ ਉੱਡ ਗਈਆਂ, ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਬਾਣੀ 'ਚ ਲਿਖਿਆ, ਚਿੰਤਾ ਖਾ ਗਈ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ, ਰੋਟੀ ਦੇ ਚੱਕਰਾਂ 'ਚ ਹੀ ਪਾ ਰੱਖਿਆ ਸੀ ਤਾਂ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਤੇਰਾਂ ਸੌ ਤੋਂ ਜ਼ਿਆਦਾ ਚੁੱਲ੍ਹੇ ਅੱਜ ਬਲਣਗੇ, ਪੰਜਾਹ ਹਜ਼ਾਰ ਦੇ ਨੇੜੇ ਤੇੜੇ ਪੌਣੇ ਤਿੰਨ ਸਾਲਾਂ 'ਚ ਨੌਕਰੀਆਂ ਦੇ ਚੁੱਕੇ ਹਾਂ ਅਸੀਂ। ਔਰ ਇੱਕ ਵੀ ਬੰਦਾ ਉਹਦੇ 'ਚੋਂ ਉੱਠ ਕੇ ਕਹਿ ਦੇ ਕਿ ਇੱਕ ਰੁਪਈਆ ਲੱਗਿਆ, ਇੱਕ ਰੁਪਈਆ ਲੱਗ ਗਿਆ ਸਾਡਾ ਸਿਫਾਰਿਸ਼ ਤੇ, ਜਾਂ ਕਿਸੇ ਮੰਤਰੀ ਨਹੀਂ ਜਾਣਦਾ ਸੀ ਸਾਨੂੰ ਤਾਂ ਕਰਕੇ ਸਾਨੂੰ ਨੌਕਰੀ ਨਹੀਂ ਮਿਲੀ, ਫਲਾਨੇ ਨੂੰ ਮੰਤਰੀ ਜਾਣਦਾ ਸੀ ਉਹਨੂੰ ਮਿਲ ਗਈ। ਇੱਕ ਬੰਦਾ ਕਹਦੇ ਉੱਠ ਕੇ, ਬਿਲਕੁਲ ਪਾਰਦਰਸ਼ਤਾ ਨਾਲ ਨੌਕਰੀ ਦਿੱਤੀਆਂ। ਔਰ ਬਿਜਲੀ ਬੋਰਡ ਤਾਂ ਖਾਸ ਤੌਰ ਤੇ ਲਾਈਫ ਲਾਈਨ ਹੈ ਪੰਜਾਬ ਦੀ। ਅਸੀਂ ਆਉਣ ਸਾਰ ਮਾਰਚ ਦੇ ਵਿੱਚ, ਮਾਰਚ ਬਾਈ ਦੇ ਵਿੱਚ ਤੁਸੀਂ ਜ਼ਿੰਮੇਵਾਰੀ ਸੌਂਪੀ ਸੀ। ਅਕਤੂਬਰ 'ਚ ਅਸੀਂ ਬੰਦ ਪਈ, ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਆਪਣੀ ਕੋਲੇ ਦੀ ਖਾਨ ਚਲਾ ਲਈ ਸੀ, ਝਾਰਖੰਡ ਦੇ ਵਿੱਚ ਹੈ ਜੀ ਉਹ ਪਛਵਾੜਾ। ਅਸੀਂ ਕਿਹਾ ਸਾਡੇ ਕੋਲੇ ਜਦੋਂ ਕੋਲੇ ਦੀ ਖਾਨ ਹੈ ਆਪਾਂ ਇੱਧਰੋਂ ਉੱਧਰੋਂ ਕਿਉਂ ਲੈਂਦੇ ਹਾਂ? ਉਹ ਇੱਧਰੋਂ ਉੱਧਰੋਂ ਤਾਂ ਲੈਂਦੇ ਸੀ, ਉਹਨਾਂ ਨੂੰ ਇੱਧਰੋਂ ਉੱਧਰੋਂ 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 ਹੋ ਜਾਂਦਾ ਸੀ।
ਮੈਂ ਕਿਹਾ ਆਪਦੀ ਮਿੱਲ ਚਲਾਈਏ ਯਾਰ, ਆਪਦੀ ਜਿਹੜੀ ਹੈ ਖਾਨ ਚਲਾਈਏ, ਚੱਲਦੀ ਹੈ। ਤੇ ਕੋਲਾ ਆ ਗਿਆ ਤਾਂ ਸਾਡੇ ਕੋਲ ਇੰਨਾ ਕੋਲਾ ਆ ਗਿਆ ਕਿ ਸਾਨੂੰ ਪਤਾ ਲੱਗਿਆ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ ਜੀਵੀਕੇ ਕੰਪਨੀ ਦਾ ਸੀਗਾ, ਵੀ ਉਹ ਵਿਕ ਰਿਹਾ। ਅਸੀਂ ਕਿਹਾ ਕਰੋ ਗੱਲ ਸਾਡੇ ਨਾਲ, ਫਿਰ ਸਾਡੇ ਕੋਲ ਕੋਲਾ ਹੈਗਾ। ਪਹਿਲੀ ਵਾਰ ਹੋਇਆ ਨਹੀਂ ਆ ਕੇ ਗੌਰਮੈਂਟਾਂ ਨਾ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ, ਦੋਸਤਾਂ ਮਿੱਤਰਾਂ ਨੂੰ। ਅਸੀਂ ਉਲਟਾ ਕੀਤਾ, ਅਸੀਂ ਪ੍ਰਾਈਵੇਟ ਅਦਾਰਾ ਖਰੀਦਿਆ, ਪੰਜ ਸੌ ਚਾਲੀ ਮੈਗਾਵਾਟ ਦਾ ਚੱਲਦਾ ਪਲਾਂਟ ਅਸੀਂ ਲਿਆ ਇੱਕ ਹਜ਼ਾਰ ਅੱਸੀ ਕਰੋੜ 'ਚ। ਬਹੁਤ ਸਸਤਾ ਸੌਦਾ ਜੀ ਇਹ, ਚੱਲਦਾ ਹੈ। ਨਾਲੇ ਜੇ ਉਸ ਤਰ੍ਹਾਂ ਦਾ ਲਾਉਣਾ ਹੋਵੇ ਅੱਜ ਚਾਰ ਸਾਲ ਲੱਗਣਗੇ ਤੇ ਉਹਦੀ ਕੀਮਤ ਹੋਊਗੀ ਅੱਠ ਕਰੋੜ ਪੈਂਤੀ ਲੱਖ ਰੁਪਇਆ ਪਰ ਯੂਨਿਟ, ਜਿਹੜੀ ਕਿ ਆਪਾਂ ਨੂੰ ਹੁਣ ਦੋ ਕਰੋੜ ਪਰ ਯੂਨਿਟ ਪਈ ਹੈ। ਯਾਨੀ ਕਿ ਆਪਾਂ ਪੰਜ ਹਜ਼ਾਰ ਕਰੋੜ ਦੀ ਚੀਜ਼ ਹਜ਼ਾਰ ਚ ਲੈ ਲਈ। ਘਟਾਇਆ, ਪੈਸੇ ਵੀ ਘਟਵਾਏ ਉਹਨਾਂ ਤੋਂ ਕਹਿ ਕੇ, ਜਿਵੇਂ ਜਿਵੇਂ ਆਪਾਂ ਆਪਦੇ ਆਪ ਦਾ ਪਰਿਵਾਰ ਦੀ ਸ਼ਾਪਿੰਗ ਕਰਨ ਜਾਂਦੇ ਹਾਂ, ਆਪਾਂ ਦੁਕਾਨ ਤੇ ਜਾ ਕੇ ਆਪਾਂ ਬਹਿਸਦੇ ਆ ਨਾ ਦੁਕਾਨਦਾਰ ਨਾਲ ਵੀ ਨਾ ਯਾਰ ਠੀਕ ਠੀਕ ਲਾ ਲਾ ਯਾਰ, ਕੋਈ ਨਹੀਂ ਯਾਰ ਤੇ ਤੇਰੇ ਤੋਂ ਸੌਦਾ ਲੈਂਦੇ ਆ, ਵੀ ਥੋੜੇ ਤਾਂ ਘਟਾ ਲਾ ਯਾਰ, ਥੋੜਾ ਜਿਹਾ ਐ ਨਾ ਕਰ, ਪੰਜ ਰੁਪਏ ਹੋਰ। ਐਂ ਕਰ ਕਰਕੇ ਅਸੀਂ ਪੰਜਾਬ ਦੇ ਪੈਸੇ ਨੂੰ ਅਸੀਂ ਬਚਾ ਰਹੇ ਹਾਂ, ਕਿਉਂਕਿ ਪੰਜਾਬ ਦਾ ਪੈਸਾ ਤੁਹਾਡਾ ਪੈਸਾ ਹੈ, ਤੁਹਾਡੇ ਤੇ ਲਾਉਣਾ ਹੈ। ਸੋ ਮੈਂ ਇਸ ਗੱਲ ਲਈ ਤੁਹਾਨੂੰ ਬਹੁਤ ਵਧਾਈ ਦਿੰਦਾ ਕਿ ਤੁਸੀਂ ਮਿਹਨਤ ਕੀਤੀ। ਕੰਪੀਟੀਸ਼ਨ ਅੱਜ ਅੱਜ ਬ੍ਰੇਨਸਟਾਰਮਿੰਗ ਹੋਊਗੀ, ਸਾਰੇ ਮਿਲੋਗੇ। ਜਿਵੇਂ ਉਹ ਦੱਸ ਰਹੀ ਸੀ ਕੁੜੀ ਕਿ ਮੈਨੂੰ ਕੋਈ ਮੁੰਡਾ ਮਿਲਿਆ, ਉਹ ਕਹਿੰਦਾ ਵੀ ਇਹ ਪੇਪਰ ਕਿਵੇਂ ਦਿੱਤਾ ਜਾਂਦਾ, ਪਤਾ ਲੱਗੂਗਾ ਅੱਜ। ਦੱਸੋ ਇੱਕ ਦੂਜੇ ਨੂੰ, ਗੁਆਂਢੀ ਆਉਣਗੇ ਤੁਹਾਡੇ ਕੋਲ, ਰਿਸ਼ਤੇਦਾਰ ਆਉਣਗੇ ਵੀ ਬਾਈ ਕਿਹੜਾ ਪੇਪਰ ਦਿੱਤਾ ਸੀ, ਜ਼ਰੂਰ ਦੱਸੋ। ਨੌਕਰੀਆਂ ਦੇਣ ਵਾਸਤੇ ਸਾਡੇ ਵੱਲੋਂ ਘਾਟ ਨਹੀਂ ਹੈਗੀ, ਤੁਸੀਂ ਪੇਪਰ ਦੇਣ ਵਾਲੇ ਬਣੋ ਬਸ। ਔਰ ਇਹ ਮੈਂ ਇਹ ਵੀ ਕਹਿਣਾ ਚਾਹੁੰਦਾ, ਹਰ ਹਰ ਇੱਕ ਹਰ ਵਾਰ ਕਹਿਣਾ ਮੈਂ ਕਿ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ ਇਹ, ਤਾਂ ਇੱਕ ਸਮਝ ਲਓ ਮੌਕਾ ਮਿਲ ਗਿਆ, ਹੋਰ ਕੰਪੀਟੀਸ਼ਨ ਦੇ ਐਗਜ਼ਾਮ ਦੇ ਦਿਓ। ਮੇਰੇ ਕੋਲ ਇਹੋ ਜਿਹੇ ਵੀ ਐਗਜ਼ਾਮਪਲਾਂ ਨੇ ਕਿ ਦੋ ਦੋ ਸਾਲਾਂ 'ਚ ਤਿੰਨ ਤਿੰਨ ਨੌਕਰੀਆਂ, ਪਹਿਲਾਂ ਪਟਵਾਰੀ ਦੀ, ਫਿਰ ਐਸਡੀਓ, ਫਿਰ ਡੀਐਸਪੀ ਦੀ ਵੀ ਮਿਲ ਗਈ। ਹੁਣ ਮੌਕੇ ਮਿਲ ਰਹੇ ਆ ਤਾਂ ਮੌਕਿਆਂ ਦਾ ਫਾਇਦਾ ਉਠਾਓ। ਜਿਸ ਤਰ੍ਹਾਂ ਰਾਹੁਲ ਜਿਹੜਾ ਮੁੰਡਾ ਇਟਲੀ ਤੋਂ ਕਹਿੰਦਾ ਮੈਂ ਆਇਆ, ਅਸੀਂ ਮੇਰਾ ਮੇਰਾ ਇਹੀ ਸੀਗਾ, ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਯਾਰ ਅਸੀਂ ਆਪਣੀ ਧਰਤੀ ਕਿਉਂ ਭੱਜੀ ਜਾਂਦੇ ਹਾਂ।
ਉਦੋਂ ਮੈਂ ਹਜੇ ਰਾਜਨੀਤੀ 'ਚ ਨਹੀਂ ਹੁੰਦਾ ਸੀ, ਉਦੋਂ ਵੀ ਮੈਂ ਯਾਰ ਮੁੰਡੇ ਬਾਹਰ ਹੀ ਜਾਈ ਜਾਂਦੇ ਆ ਯਾਰ, ਖਾਲੀ ਹੋ ਗਏ ਪਿੰਡਾਂ ਦੇ ਪਿੰਡ। ਫਿਰ ਭਗਤ ਸਿੰਘ ਹੋਰਾਂ ਨੂੰ ਕੀ ਜਵਾਬ ਦੇਈਏ ਫਿਰ ਵੀ ਉਹ ਅੰਗਰੇਜ਼ਾਂ ਨੂੰ ਕੱਢਣ ਲਈ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀਆਂ ਤੇ ਚੜ੍ਹ ਗਏ, ਅਸੀਂ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਰਸੀ ਜਾਂਦੇ ਹਾਂ ਵੀ ਲੈ ਜਾਓ ਜੀ। ਫਿਰ ਫਿਰ ਉਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ? ਉਹ ਵੀ ਨੱਬੇ ਨੱਬੇ ਸਾਲ ਦੀਆਂ ਉਮਰਾਂ ਭੋਗ ਲੈਂਦੇ ਜੇ ਉਹਨਾਂ ਕੋਲ ਹੀ ਜਾਣਾ ਸੀ ਜਾ ਕੇ ਉੱਥੇ। ਜਾਂ ਤਾਂ ਕੋਈ ਧਰਤੀ 'ਚ ਘਾਟ ਆ ਗਈ ਹੋਵੇ ਜਾਂ ਕੋਈ ਘਾਟ ਰੱਖੀ ਹੋਵੇ ਰੱਬ ਨੇ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਕੌਮ ਮਿਹਨਤੀ ਹੈ, ਗੁਰੂਆਂ ਦਾ ਆਸ਼ੀਰਵਾਦ ਹੈ, ਲਗਭਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ ਲੱਗਿਆ, ਲਗਭਗ ਹਰ ਦੂਜੇ ਤੀਜੇ ਪਿੰਡ 'ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਨੇ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਸਾਡੇ ਸਾਡੇ 'ਚ ਘਾਟ ਕੀ ਰਹਿ ਗਈ? ਕਿਉਂ ਭੱਜਣ ਲੱਗ ਗਏ ਸੀ? ਘਾਟ ਰਹਿ ਗਈ ਸਿਸਟਮ ਦੀ। ਸਿਸਟਮ ਜਿਹੜਾ ਸੀਗਾ ਸਾਨੂੰ ਉਹ ਸਾਥ ਨਹੀਂ ਦੇ ਰਿਹਾ ਸੀ। ਅਸੀਂ ਬਥੇਰਾ ਸਿਸਟਮ ਦੇ ਹੱਕ 'ਚ ਭੁਗਤੇ, ਸਿਸਟਮ ਸਾਡੇ ਹੱਕ 'ਚ ਕਦੇ ਨਹੀਂ ਭੁਗਤਿਆ। ਸਾਨੂੰ ਮਜਬੂਰ ਹੋਣਾ ਪੈ ਗਿਆ, ਜ਼ਮੀਨਾਂ ਵੇਚ ਕੇ, ਮਾਂ ਦੀਆਂ ਬਾਲੀਆਂ ਵੇਚ ਕੇ, ਚਲੋ ਚਲੋ ਚੱਲੀਏ ਯਾਰ। ਫਿਰ ਜਦੋਂ, ਹਾਲਾਂਕਿ ਮੈਨੂੰ ਕੀ ਲੋੜ ਸੀ ਇਸ ਕੰਮ 'ਚ ਆਉਣ ਦੀ ਜੀ, ਮੈਂ ਤਾਂ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ ਵੀ ਫੇਲ ਹੋ ਗਿਆ ਵੀ ਹੁਣ ਉਹ ਇੱਧਰ ਆ ਗਿਆ ਨਾ। ਬੜਾ ਵਧੀਆ ਚੱਲ ਰਿਹਾ ਸੀ, ਬਾਲੀਵੁੱਡ ਤੱਕ ਦਾ ਸਫ਼ਰ ਹੋ ਗਿਆ ਸੀ। ਆ ਮੇਰੇ ਨਾਲ ਆਇਆ ਅੱਜ ਕਰਮਜੀਤ ਅਨਮੋਲ, ਇਹ ਸਾਡੇ ਨਾਲ ਜੁਗਨੂ 'ਚ ਜਾਂਦੇ ਹੁੰਦੇ ਸੀ, ਅੱਜ ਫਿਲਮਾਂ 'ਚ ਕਾਮਯਾਬੀਆਂ ਨੇ, ਸਾਰੀ ਟੀਮ ਸਾਡੀ ਹੋਈ ਹੈ। ਤੋ ਪਰ ਮੈਂ ਇਹ ਸੋਚਦਾ ਸੀ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ, ਤੇ ਲੋਕਾਂ ਦੇ ਚੁੱਲ੍ਹਿਆਂ 'ਚ ਤਾਂ ਅੱਗ ਬੁਝੀ ਜਾਂਦੀ ਹੈ। ਭੁੱਖੇ ਢਿੱਡ ਹਾਸਾ ਚੰਗਾ ਲੱਗਦਾ ਜੀ? ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਮੈਂ ਕਿਹਾ ਯਾਰ ਚਲੋ ਕੋਸ਼ਿਸ਼ ਕਰਕੇ ਦੇਖਦੇ ਹਾਂ। ਹਾਲਾਂਕਿ ਬਾਹਲੇ ਵੱਡੇ ਸੀ ਉਹ, ਮਤਲਬ ਲੱਗਦੇ ਸੀ, ਬਾਅਦ ਚ ਪਤਾ ਲੱਗਿਆ ਵੀ ਐਡੇ ਹੈ ਨਹੀਂ ਸੀ ਉਹ, ਲੱਗਦੇ ਬਹੁਤ ਵੱਡੇ ਸੀ ਵੀ ਇਹ ਨਹੀਂ ਹਾਰਦੇ ਹੁੰਦੇ ਹੋਏ, ਹੈਨਾ। ਭਗਤ ਸਿੰਘ ਹੋਰੀ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੀ ਉਮਰ 'ਚ ਜਦੋਂ ਲੋਕਾਂ ਕੋਲੇ ਜਾ ਕੇ ਕਹਿੰਦੇ ਸੀ ਅੰਗਰੇਜ਼ਾਂ ਨੂੰ ਕੱਢ ਦਾਂਗੇ ਅਸੀਂ, ਲੋਕ ਹੱਸਦੇ ਸੀ ਉਹਨਾਂ ਤੇ, ਲੈ ਕਹਿੰਦੇ ਆ ਚਾਰ ਪੰਜ।